ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ। ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਬਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰੀਏ, ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਿਸਵਮ ਬਿਸੀ ਨਗਰ ਦੇ ਵਿੱਚ ਸਤਿਗੁਰੂ ਪਹੁੰਚੇ ਹੋਏ ਨੇ। ਇੱਥੇ ਦਾ ਰਾਜਾ ਜਿਹੜਾ ਹੈ ਇੰਦਰ ਸੈਨ, ਇੱਥੇ ਦੇ ਰਹਿਣ ਵਾਲੇ ਭਾਈ ਬਾਖਰ ਤਰਖਾਣ, ਉਹਦਾ ਪੁੱਤਰ ਭਾਈ ਝੰਡਾ, ਮਰਦਾਨੇ ਨੂੰ ਘੱਲਿਆ ਸੀ ਇਹਨਾਂ ਦੇ ਘਰ ਪ੍ਰਸ਼ਾਦਾ ਲੈਣ ਦੇ ਲਈ। ਮਰਦਾਨਾ ਘਰ ਗਿਆ, ਬੜੇ ਚਾਵਾਂ ਦੇ ਨਾਲ ਉਹਨਾਂ ਨੇ ਲੰਗਰ ਪਾਣੀ ਤਿਆਰ ਕੀਤਾ। ਤਾਂ ਹੁਣ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਏ। ਸਤਿਗੁਰਾਂ ਨੇ ਘੱਲਿਆ, ਸਤਿਗੁਰਾਂ ਨੇ ਉਹਨਾਂ ਦਾ ਪਿਓ ਦਾ ਨਾਂ ਦੱਸਿਆ, ਝੰਡੇ ਤਰਖਾਣ ਦਾ ਨਾਂ ਦੱਸਿਆ ਕਿ ਉਹਨਾਂ ਦਾ ਪੁੱਤਰ ਹੈ ਝੰਡਾ, ਉਹਨਾਂ ਤੋਂ ਲੰਗਰ ਲੈ ਕੇ ਆਓ। ਹੁਣ ਜਦੋਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਇਆ, ਉਦੋਂ ਸਤਿਗੁਰੂ ਕਹਿੰਦੇ ਨੇ ਭਾਈ ਦੱਸ ਕੀ ਕੰਮ ਆਏ। ਲੰਗਰ ਬਕਾਇਦਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਰੱਖਿਆ ਕਿ ਤੁਹਾਡੇ ਲਈ ਆ ਲੰਗਰ ਲੈ ਕੇ ਆਏ ਹਾਂ। ਹੁਣ ਸਤਿਗੁਰਾਂ ਨੇ ਕਹਿ ਦਿੱਤਾ ਕਿ ਭਾਈ ਤੂੰ ਹੁਣ ਲੈਣ ਕੀ ਆਇਆ ਇਹ ਸਾਨੂੰ ਦੱਸਣਾ ਕਰੋ, ਕੀ ਸੰਗਤ ਮੇਲ ਤੁਮਾਰਾ, ਮਤਲਬ ਕੀ ਲੈਣ ਆਏ ਹੋ ਤੁਸੀਂ ਜਿਹੜੀ ਸਾਡੀ ਸੰਗਤ ਕਰਨ ਆਏ। ਹੁਣ ਉਹ ਜਿਹੜਾ ਝੰਡਾ ਸੀ ਉਹ ਕਹਿਣ ਲੱਗਾ ਕਿ ਤੁਹਾਡਾ ਇਹ ਜਜਮਾਨ, ਤੁਹਾਡਾ ਇਹ ਪਿਆਰਾ ਘਰ ਗਿਆ ਸੀ, ਤਾਂ ਲੰਗਰ ਪਾਣੀ ਬੜਾ ਮੈਂ ਪੁੱਛਿਆ ਕਿ ਉਹਨਾਂ ਨੂੰ ਕੀ ਪਸੰਦ ਹੈ, ਤਾਂ ਮੇਰੇ ਤਾਂ ਮਨ ਦੇ ਵਿੱਚ ਇਹੀ ਖਿਆਲ ਆਇਆ ਕਿ ਲੰਗਰ ਪਾਣੀ ਦੀ ਉਹਨਾਂ ਦੀ ਖਿਦਮਤ ਕੀਤੀ ਜਾਵੇ, ਪ੍ਰਸ਼ਾਦੇ ਦੀ ਉਹਨਾਂ ਦੀ ਖਿਦਮਤ ਕੀਤੀ ਜਾਵੇ। ਤਾਂ ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਲੈ ਕੇ ਆਇਆ, ਬਾਕੀ ਤੁਹਾਡਾ ਹੁਕਮ, ਤੁਹਾਡਾ ਵਚਨ ਸਿਰ ਮੱਥੇ। ਹੁਣ ਲੰਗਰ ਪ੍ਰਸ਼ਾਦਾ ਸਤਿਗੁਰਾਂ ਦੇ ਸਾਹਮਣੇ ਪਿਆ। ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਲੰਮੇ ਸਮੇਂ ਤੋਂ ਉਹ ਉਡੀਕ ਕਰ ਰਹੇ ਸੀ ਕਿ ਲੰਗਰ ਆਵੇਗਾ, ਪ੍ਰਸ਼ਾਦਾ ਛਕਾਂਗੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਝੰਡੇ ਦੇ ਨਾਲ ਹੋਰ ਵੀ ਵਚਨ ਬਿਲਾਸ ਅੱਗੇ ਸਾਂਝੇ ਕਰ ਰਹੇ ਨੇ, ਜੋ ਆਪਾਂ ਪਿੱਛੇ ਲੜੀ ਇੱਥੇ ਛੱਡੀ ਸੀ। ਆਓ ਆਪਾਂ ਅੱਗੇ ਲੜੀ ਨੂੰ ਤੋਰੀਏ। ਕਵੀ ਸੰਤੋਖ ਸਿੰਘ ਜੀ ਦਾ ਇਤਿਹਾਸ ਲਿਖਿਆ ਹੋਇਆ ਹੈ, ਜੋ ਆਪਾਂ ਹਰ ਰੋਜ਼ ਵਿਚਾਰਦੇ ਹਾਂ। ਕਵੀ ਸੰਤੋਖ ਸਿੰਘ ਜੀ ਚੂੜਾਮਣੀ ਕਵੀ ਜੀ ਲਿਖਦੇ ਨੇ ਕਿ ਸ੍ਰੀ ਗੁਰ ਭਨੈ ਅਸਨ ਜੋ ਆਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਪੰਡਾ ਜੀ, ਵਾਹਿਗੁਰੂ ਝੰਡਾ ਜੀ, ਤੁਸੀਂ ਦੱਸਣਾ ਕਰੋ ਕਿ ਤੁਸੀਂ ਇੱਥੇ ਇਹ ਜਿਹੜਾ ਲੰਗਰ ਲੈ ਕੇ ਆਏ ਹੋ, ਤੁਹਾਡਾ ਮਨੋਰਥ ਕੀ ਹੈ, ਤੁਸੀਂ ਕੀ ਲੈਣਾ ਚਾਹੁੰਦੇ ਹੋ? ਤਾਂ ਜਦੋਂ ਜਾ ਕੋ ਕਰੋ ਪੰਚ ਇਸਥਾਨਾ, ਤਾਂ ਉਹ ਲੰਗਰ ਜਿਹੜਾ ਲੈ ਕੇ ਆਇਆ, ਲੰਗਰ ਸੀ ਜਿਹੜਾ ਉਹ ਖੁੱਲ੍ਹਾ ਲੰਗਰ ਲੈ ਕੇ ਆਇਆ ਸੀ, ਮਤਲਬ ਹੈ ਤਿੰਨ ਜਣੇ ਸੀ, ਲੰਗਰ ਇੱਦਾਂ ਲੱਗਦਾ ਸੀ ਕਿ ਪੰਜ ਤੋਂ ਵੱਧ ਉਹ ਪ੍ਰਸ਼ਾਦਾ ਛਕ ਸਕਦੇ ਸੀ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਬਕਾਇਦਾ ਸਾਡਾ ਪਿਆਰਾ ਤੁਹਾਡੇ ਨਾਲ ਗਿਆ, ਤਿੰਨ ਜਣਿਆਂ ਦਾ ਲੰਗਰ ਹੈ, ਤੁਸੀਂ ਪੰਜ ਦਾ ਲੈ ਕੇ ਆਏ ਹੋ, ਚੰਗੀ ਗੱਲ ਹੈ, ਖਿਦਮਤ ਕੀਤੀ ਜਾਂ ਤੁਹਾਡੀ ਇਹ ਸਤਿਗੁਰੂ ਕਹਿੰਦੇ ਨੇ ਏਕ ਭਾਗ ਜੋ ਆਸਨ ਜੋ ਹੋਏ, ਤਾਂ ਕਹਿੰਦੇ ਇਹ ਭਾਗਾਂ ਦੇ ਨਾਲ ਲੰਗਰ ਨਸੀਬ ਹੁੰਦਾ ਹੈ ਅਤੇ ਭਾਗਾਂ ਦੇ ਨਾਲ ਇਹ ਲੰਗਰ ਦੀ ਖਿਦਮਤ ਕੀਤੀ ਜਾਂਦੀ ਹੈ। ਜਹਾਂ ਦਾਣੇ ਤਹਾਂ ਖਾਣੇ ਨਾਨਕ ਸੱਚ ਹੈ। ਤਾਂ ਇਹ ਦਾਣਾ ਜਿਹੜਾ ਹੈ ਖਿਲਰਿਆ ਹੋਇਆ, ਇਸ ਚੁਗਣਾ ਪੈਂਦਾ। ਤਾਂ ਤੁਹਾਡਾ ਘਰ ਸਾਡਾ ਲੰਗਰ ਇਹ ਦਾਣਾ ਲਿਖਿਆ ਸੀ, ਇਹ ਰੱਬ ਦੀ ਕਹਿ ਲਈਏ ਕਿਰਪਾ ਹੈ। ਮਰਦਾਨਾ ਜੀ ਤੁਹਾਡੇ ਘਰ ਗਏ, ਤੁਸੀਂ ਲੰਗਰ ਲੈ ਕੇ ਆਏ। ਸਤਿਗੁਰੂ ਕਹਿੰਦੇ ਤੁਹਾਡਾ ਇਹ ਖਿਦਮਤ ਸਾਡੇ ਪਸੰਦ ਆਈ ਹੈ, ਤੁਹਾਡੀ ਇੱਕ ਸੇਵਾ ਸਾਡੇ ਪਸੰਦ ਆਈ ਹੈ, ਲੰਗਰ ਛਕਾਂਗੇ। ਪਰ ਲੰਗਰ ਤੁਸੀਂ ਪੰਜ ਦਾ ਲੈ ਕੇ ਆਏ ਹੋ, ਤਾਂ ਇੱਦਾਂ ਕਰੋ, ਮਰਦਾਨੇ ਕੋ ਦੀਜੈ ਸੋਇ, ਪਹਿਲਾਂ ਸਾਡੇ ਮਰਦਾਨੇ ਨੂੰ ਲੰਗਰ ਛਕਾਓ ਅਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਅੱਗੇ ਗੱਲਾਂ ਕਰਨੀਆਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕਰਾਂਗੇ। ਮਰਦਾਨੇ ਨੂੰ ਕਹਿ ਕੇ ਸਤਿਗੁਰਾਂ ਨੇ ਇੰਦਰ ਸੈਨ ਕੋ ਲਿਓ ਬੁਲਾਈ।
ਤਾਂ ਕਹਿੰਦੇ ਇੱਥੇ ਦਾ ਜਿਹੜਾ ਮੁਖੀ ਹੈ ਇੰਦਰ ਸੈਨ, ਤੁਸੀਂ ਕਹਿੰਦੇ ਹੋ ਰਾਜਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਵੀ ਸੱਦ ਕੇ ਲੈ ਕੇ ਆਓ। ਭੋਜਨ ਪੁਨ ਤੁਮਾਰ ਹਮ ਖਾਈ। ਚੰਗਾ ਹੋਵੇਗਾ ਤੁਹਾਡੇ ਨਗਰ ਦਾ ਮੁਖੀ ਰਾਜਾ ਇੱਥੇ ਹੋਵੇਗਾ, ਆਪਾਂ ਬਹਿ ਕੇ ਲੰਗਰ ਛਕਾਂਗੇ, ਰੱਬ ਦੇ ਦਰ ਦੀਆਂ ਗੱਲਾਂ ਕਰਾਂਗੇ। ਖੁਦਾ ਨੂੰ ਮੰਨਣ ਵਾਲਾ, ਅੱਲਾ ਨੂੰ, ਰਾਮ ਨੂੰ, ਜਿਹਨੂੰ ਵੀ ਮੰਨਦਾ ਹੋਵੇਗਾ ਉਹਦੇ ਮੁਤਾਬਕ ਆਪਾਂ ਗੱਲਾਂ ਕਰਾਂਗੇ। ਤਾਂ ਜਦੋਂ ਉਹਨੂੰ ਕਿਹਾ ਕਿ ਇੰਦਰ ਸੈਨ ਨੂੰ ਲੈ ਕੇ ਆਓ, ਆਏ ਸਮਾਨ ਕੀਨ ਪੰਜ ਪੰਚ ਪਾਗਾ। ਇਹ ਝੰਡੇ ਨੂੰ ਜਦੋਂ ਸਤਿਗੁਰਾਂ ਨੇ ਕਿਹਾ ਤੂੰ ਲੈ ਕੇ ਆ, ਇੰਦਰ ਸੈਨ ਨੂੰ ਲੈ ਕੇ ਆ ਰਾਜੇ ਨੂੰ, ਇਹ ਨਾਲ ਦੀ ਨਾਲ ਦੌੜੇ ਆ, ਇੰਦਰ ਸੈਨ ਨੂੰ ਲੈਣ ਗਿਆ। ਏਕ ਭਾਗ ਦੇਵਨ ਤਬ ਲੱਗ, ਇੱਕ ਸਮਾਂ ਨਹੀਂ ਲੱਗਿਆ ਉਹਨੂੰ, ਦੌੜ ਕੇ ਨਗਰ ਦੇ ਵਿੱਚ ਗਿਆ। ਅਤੇ ਨਹਿ ਕੋਲੇ ਮਰਦਾਨਾ ਕਹੇ ਤੁਮ ਲੈ ਖਾਵੋ। ਹੁਣ ਜਦੋਂ ਝੰਡਾ ਲੈਣ ਗਏ ਆ, ਬੁਲਾਣ ਗਏ ਆ, ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ ਤੁਸੀਂ ਲੰਗਰ ਛਕੋ ਅਤੇ ਅਸੀਂ ਝੰਡਾ ਆਵੇਗਾ, ਉਹਦੇ ਨਾਲ ਇੰਦਰ ਸੈਨ ਆਉਂਦਾ ਜਾਂ ਨਹੀਂ ਆਉਂਦਾ, ਆਪਾਂ ਬਾਅਦ ਦੇ ਵਿੱਚ ਫਿਰ ਉਹਦੇ ਨਾਲ ਲੰਗਰ ਛਕਾਂਗੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹ ਕਹਿੰਦਾ, ਗੁਰੂ ਭਨੈ ਤੁਮ ਭੁੱਖ ਬਹੁ ਖਾਵੋ ਨੈ ਕਰ ਨਾ ਹਟਾਓ। ਮਰਦਾਨਾ ਕਹਿੰਦਾ, ਸਤਿਗੁਰੂ ਅੱਜ ਤੱਕ ਏਦਾਂ ਹੋਇਆ ਤਾਂ ਨਹੀਂ ਹੈ ਕਿ ਤੁਸੀਂ ਲੰਗਰ ਦੀ ਉਡੀਕ ਕਰੋ ਅਤੇ ਤੁਹਾਡੇ ਤੋਂ ਪਹਿਲਾਂ ਲੰਗਰ ਛਕ ਲਈਏ, ਤੁਹਾਡੇ ਨਾਲ ਛਕਦੇ ਹਾਂ ਦਾਤਾ ਜੀ। ਇਹ ਨਹੀਂ ਹੋ ਸਕਦਾ ਕਿ ਗੁਰੂ ਉਡੀਕ ਕਰਦਾ ਹੈ ਕਿਸੇ ਦੀ ਅਤੇ ਅਸੀਂ ਗੁਰੂ ਤੋਂ ਪਹਿਲਾਂ ਲੰਗਰ ਛਕੀਏ। ਇਹ ਅਦਬ ਸਤਿਕਾਰ ਹੈ ਗੁਰੂ ਦਾ। ਤਾਂ ਲੰਗਰ ਜੇ ਛਕਣਾ ਹੈ ਅਸੀਂ ਇਕੱਠੇ ਛਕਾਂਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੁਹਾਨੂੰ ਭੁੱਖ ਲੱਗੀ ਹੋਣੀ ਮਰਦਾਨਾ ਜੀ, ਛਕਣਾ ਕਰੋ। ਕਹਿੰਦਾ ਨਹੀਂ, ਜਿਵੇਂ ਤੁਹਾਡਾ ਹੁਕਮ ਹੋਵੇਗਾ ਅਤੇ ਇੰਦਰ ਸੈਨ ਆਵੇਗਾ ਰਾਜਾ, ਉਹਨਾਂ ਨਾਲ ਗੱਲਾਂ ਬਾਤਾਂ ਕਰਾਵਾਂਗੇ। ਮੈਂ ਵੀ ਉਹਨੂੰ ਵੇਖ ਕੇ ਬੜਾ ਹੈਰਾਨ ਹੋਇਆ ਸੀ, ਨਗਰ ਦਾ ਰਾਜਾ ਹੈ ਸਤਿਗੁਰੂ, ਏਦਾਂ ਲੱਗਦਾ ਕਿ ਨਗਰ ਦਾ ਚੌਂਕੀਦਾਰ ਹੈ, ਲੰਗਰ ਦੀ ਨਗਰ ਦੀ ਖਿਦਮਤ ਕਰਦਾ ਪਿਆ। ਏਦਾਂ ਦਾ ਚੌਂਕੀਦਾਰ ਵੀ ਨਹੀਂ ਕਰਦਾ ਜਿੱਦਾਂ ਦੀ ਉਹ ਖਿਦਮਤ ਕਰਦਾ। ਕੋਈ ਨਗਰ ਦੇ ਵਿੱਚ ਆਇਆ ਅਣਪਛਾਤਾ ਇਨਸਾਨ, ਉਹਦੇ ਨਾਲ ਉਹਨੂੰ ਪਹਿਲਾਂ ਆਪ ਮਿਲਦੇ ਨੇ, ਉਹਦੇ ਨਾਲ ਗੱਲਬਾਤ ਕਰਦੇ ਨੇ, ਦੱਸਦੇ ਨਹੀਂ ਨੇ ਕਿ ਮੈਂ ਨਗਰ ਦਾ ਰਾਜਾ ਹਾਂ। ਮਰਦਾਨਾ ਕਹਿੰਦਾ ਮੇਰੇ ਨਾਲ ਵੀ ਏਦਾਂ ਹੋਇਆ। ਸਤਿਗੁਰੂ ਚੰਗਾ ਹੋਵੇਗਾ, ਤੁਸੀਂ ਹੁਕਮ ਕੀਤਾ ਅਤੇ ਝੰਡਾ ਸੱਦਣ ਵੀ ਗਏ, ਰਾਜਾ ਆਵੇਗਾ, ਉਹਦੇ ਨਾਲ ਬਹਿ ਕੇ ਆਪਾਂ ਗੱਲਾਂ ਬਾਤਾਂ ਕਰਾਂਗੇ, ਨਾਲੇ ਰੱਬ ਦੇ ਦਰ ਦੀਆਂ ਦੁਨੀਆ ਦੀਆਂ ਗੱਲਾਂ ਕਰਾਂਗੇ, ਨਾਲੇ ਉਸ ਰਾਜੇ ਬਾਰੇ ਪੁੱਛਾਂਗੇ। ਇਤਨੀ ਵੱਡੀ ਅਜ਼ਾਮਤ ਇਹ ਲਾਜ਼ਮੀ ਹੈ, ਤਾਂ ਇਹ ਸਿੱਧਾ ਰੱਬ ਦੀ ਕਿਰਪਾ ਹੁੰਦੀ ਹੈ, ਐਦਾਂ ਨਹੀਂ ਹੋ ਸਕਦਾ। ਇਤਨਾ ਵੱਡਾ ਗੁਣ ਜਿਹੜਾ ਤੁਹਾਡੇ ਕੋਲ ਰੱਬ ਨੇ ਦਿੱਤਾ, ਰਾਜਾ ਬਣਾਇਆ, ਉਹ ਤੋਂ ਵੱਡਾ ਗੁਣ ਜਿਹੜਾ ਤੁਹਾਡੇ ਕੋਲ ਇਹ ਸਬਰ ਦਿੱਤਾ ਹੈ, ਸੰਤੋਖ ਦਿੱਤਾ ਰੱਬ ਨੇ, ਲੋਕਾਂ ਦੀ ਖਿਦਮਤ ਕਰਦੇ ਹੋ।
ਮਰਦਾਨਾ ਕਹਿੰਦਾ ਮੈਂ ਦੋ ਚਾਰ ਸਵਾਲ ਨੇ ਸਤਿਗੁਰੂ, ਮੈਂ ਉਹਨਾਂ ਨਾਲ ਕਰਨੇ ਨੇ, ਮੈਂ ਲੰਗਰ ਫੇਰ ਹੀ ਛਕਾਂਗਾ। ਸੁਨ ਬਚ ਅਚਿਓ ਅਸਨ ਮਰਦਾਨਾ। ਮਰਦਾਨਾ ਕਹਿੰਦਾ ਮੈਂ ਨਹੀਂ ਅਚਣਾ, ਮੰਨ ਲਓ ਮੈਂ ਨਹੀਂ ਛਕਣਾ। ਔਰ ਧਰਾ ਸਭ ਤਿਸ ਸਥਾਨੇ, ਜਿੱਥੇ ਹੋਰ ਪਿਆ ਸੀ ਲੰਗਰ ਮਰਦਾਨੇ ਲਈ ਕੱਢ ਵੀ ਦਿੱਤਾ ਸੀ ਲੰਗਰ ਕਿ ਛਕੋ। ਮਰਦਾਨਾ ਕਹਿੰਦਾ ਸਤਿਗੁਰੂ ਮੈਂ ਨਹੀਂ ਛਕਣਾ, ਜਦੋਂ ਤੁਸੀਂ ਛਕੋਗੇ ਰਾਜਾ ਆਵੇਗਾ ਉਦੋਂ ਲੰਗਰ ਛਕਾਂਗੇ। ਝੰਡਾ ਗਇਓ ਬੁਲਾਵਨ ਤਾਕੋ, ਝੰਡਾ ਬੁਲਾਉਣ ਗਏ ਹੈ ਰਾਜੇ ਨੂੰ, ਤਾਂ ਉਧਰ ਸੈ ਨਿਰਪ ਮਾਤਲ ਜਾਕੋ। ਹੁਣ ਜਿਹੜਾ ਇਹ ਝੰਡਾ ਹੈ, ਝੰਡਾ ਬੁਲਾਉਣ ਗਿਆ ਉਧਰ ਸੈਨ ਰਾਜੇ ਨੂੰ, ਉਧਰ ਸੈਨ ਰਾਜੇ ਦਾ ਇੱਕ ਭਾਣਜਾ ਹੈ ਅਤੇ ਉਹਦਾ ਨਾਂ ਹੈ ਸੁਦਰ ਸੈਨ। ਤਾਂ ਹੁਣ ਝੰਡਾ ਦੱਸਦਾ ਸੀ ਕਿ ਇਹ ਰਾਜਾ ਵੀ ਬੜਾ ਕਮਾਲ ਦਾ, ਬੜਾ ਧਰਮ ਦੇ ਮੁਤਾਬਕ ਚੱਲਦਾ, ਇਹਦਾ ਜਿਹੜਾ ਭਾਣਜਾ ਹੈ ਤਾਂ ਉਹ ਵੀ ਬੜੇ ਕਮਾਲ ਦਾ ਹੈ, ਨੌਜਵਾਨ ਹੈ ਅਤੇ ਇਤਨੀ ਲੋਕਾਂ ਦੀ ਉਹ ਵੀ ਖਿਦਮਤ ਕਰਦਾ, ਬੜੀ ਸੇਵਾ ਕਰਦਾ ਲੋਕਾਂ ਦੀ। ਇਹ ਮਰਦਾਨਾ ਦੱਸ ਰਹੇ ਆ ਕਿ ਇਹ ਦੋਵੇਂ ਜਣੇ ਇੱਦਾਂ ਨੇ। ਇੰਦਰ ਸੈਨ ਤਬ ਉਪਬਨ ਬੈਸਾ। ਹੁਣ ਇਧਰ ਮਰਦਾਨਾ ਜੀ ਇਹਨਾਂ ਦੀਆਂ ਗੱਲਾਂ ਕਰ ਰਹੇ ਸੀ, ਉਧਰ ਜਿਹੜਾ ਝੰਡਾ ਗਿਆ ਸੀ ਬੁਲਾਉਣ ਦੇ ਲਈ ਉਹ ਬਾਗ ਦੇ ਵਿੱਚ ਪਹੁੰਚ ਗਿਆ। ਉਹਨੂੰ ਪਤਾ ਸੀ ਕਿ ਜਿਹੜਾ ਇਹ ਇੰਦਰ ਸੈਨ ਹੈ ਬਾਗ ਦੇ ਵਿੱਚ ਇਕਾਂਤ ਦੇ ਵਿੱਚ ਬਹਿ ਕੇ ਰੱਬ ਦਾ ਧਿਆਨ ਧਰਦਾ ਹੈ। ਇਤਨਾ ਵੱਡਾ ਗੁਣ ਜਿਹੜਾ ਰੱਬ ਦੀ ਇਜਾਮਤ ਤੋਂ ਬਿਨਾਂ ਨਹੀਂ ਮਿਲ ਸਕਦਾ, ਕਿਰਪਾ ਤੋਂ ਬਿਨਾਂ ਨਹੀਂ ਮਿਲ ਸਕਦਾ। ਉਹ ਇਕਾਂਤ ਦੇ ਵਿੱਚ ਬਹਿੰਦਾ ਹੁੰਦਾ ਸੀ, ਰੱਬ ਨੂੰ ਯਾਦ ਕਰਦਾ, ਉਹਦਾ ਸਿਮਰਨ ਕਰਨਾ। ਤਾਂ ਇਹ ਨਾਲ ਦੀ ਨਾਲ ਉੱਥੇ ਪਹੁੰਚੇ ਆ ਉਸ ਉਪਵਨ ਦੇ ਵਿੱਚ, ਬਾਗ ਦੇ ਵਿੱਚ। ਤਾਂ ਜਦੋਂ ਉੱਥੇ ਪਹੁੰਚੇ ਆ ਜਾ ਕੇ, ਤਿਹ ਸੋ ਬਚਨ ਉਚਾਰਿਓ ਐਸਾ। ਝੰਡੇ ਨੇ ਜਾ ਕੇ ਉਸ ਆਪਣੇ ਦੂਰ ਦੁਰੇਡੇ ਮਾਮੇ ਦੇ ਕੋਲ ਜਾ ਕੇ ਗੱਲ ਕੀਤੀ। ਕਹਿੰਦੇ ਇੰਦਰ ਸੈਨ ਰਾਜਾ ਜੀ, ਮਾਮਾ ਜੀ, ਤੁਹਾਨੂੰ ਸਾਡੇ ਨਗਰ ਦੇ ਵਿੱਚ ਇੱਕ ਪਹੁੰਚੇ ਹੋਏ ਮਹਾਂਪੁਰਸ਼ ਆਏ ਨੇ, ਕਰੈ ਹੇਤ ਜਿਨ ਗਿਆਨ ਧਿਆਨਾ, ਜਿਹਦਾ ਤੁਸੀਂ ਧਿਆਨ ਧਰਦੇ ਹੋ ਅਤੇ ਜਿਸ ਤਰੀਕੇ ਦੇ ਨਾਲ ਤੁਹਾਨੂੰ ਗਿਆਨ ਪ੍ਰਾਪਤ ਹੋਇਆ, ਗਿਆਨ ਦਾ ਮਾਲਕ, ਧਿਆਨ ਦਾ ਮਾਲਕ ਉਹ ਅੱਜ ਸਾਡੇ ਨਗਰ ਦੇ ਵਿੱਚ ਆਇਆ, ਨਗਰ ਤੋਂ ਬਾਹਰ ਬੈਠਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਸੱਦ ਕੇ ਲੈ ਕੇ ਆਓ ਇੰਦਰ ਸੈਨ ਰਾਜੇ ਨੂੰ, ਅੱਜ ਉਹਨਾਂ ਦੇ ਨਾਲ ਲੰਗਰ ਛਕਣਾ ਹੈ। ਤਾਂ ਜਦੋਂ ਉਹਨੂੰ ਇਹਦਾ ਮਿਲ ਸੰਤ ਪੂਰਨ ਗਤ ਦਾਨਾ, ਕਿ ਗੁਰ ਉਹ ਨੇ ਸੰਤ ਮਹਾਂਪੁਰਸ਼, ਪੂਰਨ ਗੁਰੂ, ਮੁਕਤੀ ਦੇ ਦਾਤੇ, ਰਹਿਮਤਾਂ ਦੇ ਭੰਡਾਰ ਨੇ, ਕਿ ਉਹਨਾਂ ਨੇ ਤੁਹਾਨੂੰ ਸੱਦਿਆ, ਚਲੋ ਬੁਲਾਵੋ ਅਬ ਤਹਿ ਪਾਹੀ, ਨਾਲ ਦੀ ਨਾਲ ਤੁਸੀਂ ਮੇਰੇ ਨਾਲ ਚੱਲੋ। ਤੁਮ ਬਿਨ ਅਸਨ ਅਚਤ ਸੋ ਨਾਹੀ।
ਕਿ ਜਦੋਂ ਤੱਕ ਤੁਸੀਂ ਜਾਵੋਗੇ ਨਹੀਂ, ਉਹਨਾਂ ਨੇ ਕਿਹਾ ਹੈ ਅਸੀਂ ਲੰਗਰ ਨਹੀਂ ਛਕਾਂਗੇ, ਤਾਂ ਤੁਸੀਂ ਚੱਲੋ, ਤੁਸੀਂ ਵੀ ਲੰਗਰ ਛਕੋ ਅਤੇ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਤੁਹਾਡੇ ਵੀ ਸੌ ਸਵਾਲ ਨੇ ਅਤੇ ਮੇਰੇ ਵੀ ਸੌ ਸਵਾਲ ਨੇ ਜਿਹੜੇ ਉਹਨਾਂ ਦੇ ਨਾਲ ਕਰਨੇ ਨੇ, ਤੁਸੀਂ ਵੀ ਕਰਿਓ ਅਤੇ ਮੈਂ ਵੀ ਕਰਾਂਗਾ। ਗਿਆਨ ਦੀ ਗੱਲ ਕਰਿਓ, ਧਿਆਨ ਦੀ ਗੱਲ ਕਰਿਓ, ਧਰਮ ਦੀ ਗੱਲ ਕਰਿਓ, ਰੱਬ ਦੀ ਗੱਲ ਕਰਿਓ, ਰਾਜ ਦੀ ਗੱਲ ਕਰਿਓ, ਪਰਜਾ ਦੀ ਗੱਲ ਕਰਿਓ, ਤੁਸੀਂ ਚੱਲੋ ਉੱਥੇ। ਤਾਂ ਇਹਨੂੰ ਸੱਦ ਕੇ ਲੈ ਕੇ ਆ। ਜਦੋਂ ਸੁਣਾ ਰਿਹਾ ਸੀ ਝੰਡਾ, ਸੁਣ ਕਰ ਹਰ ਇੰਦਰ ਸੈਨ ਹਰਖਾਨਾ। ਇੰਦਰ ਸੈਨ ਨੂੰ ਜਦੋਂ ਕਿਹਾ ਕਿ ਰੱਬ ਹੀ ਆ ਗਿਆ ਸਾਡੇ ਨਗਰ ਦੇ ਵਿੱਚ, ਉਹ ਬੜਾ ਖੁਸ਼ ਹੋਇਆ। ਜਿਸ ਰੱਬ ਦਾ ਮੈਂ ਧਿਆਨ ਇਸ ਜੰਗਲ ਬਾਗ ਦੇ ਵਿੱਚ ਆ ਕੇ ਧਰਦਾ, ਉਹ ਰੱਬ ਕਿੱਥੇ ਆਇਆ? ਸਾਡੇ ਨਗਰ ਦੇ ਵਿੱਚ ਆਇਆ। ਜਿਹਦਾ ਧਿਆਨ ਧਰਿਆ ਜਾਂਦਾ ਹੈ, ਜਿੱਥੋਂ ਗਿਆਨ ਮਿਲਦਾ, ਉਹ ਤਾਂ ਰੱਬ ਸਾਡੇ ਘਰ ਪਹੁੰਚੇ ਹੋਏ ਨੇ, ਨਗਰ ਦੇ ਵਿੱਚ ਪਹੁੰਚੇ ਹੋਏ ਨੇ। ਉਹਨੂੰ ਸੁਣ ਕੇ ਬੜਾ ਚਾਅ ਚੜ੍ਹਿਆ ਉਹਨੂੰ। ਅਤੇ ਜਨ ਪਰ ਪਿਆਸੇ ਕੋ ਸੁਧਾ ਮਿਲਾਨਾ, ਜਿਵੇਂ ਪਿਆਸੇ ਨੂੰ ਸੁਧਾ ਮੰਨ ਲਓ ਅੰਮ੍ਰਿਤ ਮਿਲ ਜੇ, ਜਿਵੇਂ ਪਿਆਸੇ ਨੂੰ ਜਲ ਮਿਲ ਜੇ, ਤਾਂ ਏਦਾਂ ਉਹਦੇ ਵਚਨ ਲੱਗੇ ਕਿ ਬੜੇ ਲੰਮੇ ਸਮੇਂ ਤੋਂ ਉਡੀਕ ਸੀ, ਪਿਆਸੇ ਦੀ ਭੁੱਖ ਮਿਟ ਗਈ, ਜਲ ਦੀ ਥਾਂ ਤੇ ਅੰਮ੍ਰਿਤ ਦੇ ਦਿੱਤਾ। ਕਿਤਨਾ ਮਠਿਆਸ ਅਤੇ ਅੰਮ੍ਰਿਤ ਵਰਗਾ ਵਚਨ ਲੱਗੇ ਉਸ ਝੰਡੇ ਦੇ ਇਸ ਉਦਰ ਸੈਨ ਨੂੰ, ਇੰਦਰ ਸੈਨ ਰਾਜੇ ਨੂੰ। ਤਾਂ ਨਾਲ ਦੀ ਨਾਲ ਉਹ ਚੱਲਿਆ, ਉੱਠ ਕਰ ਗਮਨਿਓ ਤੂਰਨ ਸੰਗਾ ਮਰਦਾ, ਜਿੱਥੇ ਸਤਿਗੁਰੂ ਬੈਠੇ ਨੇ ਨਾਲ ਦੀ ਨਾਲ ਉਹਨਾਂ ਦੇ ਕੋਲ ਕਿ ਚਲੋ ਮੈਂ ਉਹਨਾਂ ਦੇ ਕੋਲ ਚੱਲਦਾ ਹਾਂ। ਤਿਨ ਕੇ ਮਨ ਮੈਂ ਪ੍ਰੇਮ ਉਮੰਗਾ। ਪਹਿਲਾਂ ਤਾਂ ਉਹਨੇ ਮਨ ਦੇ ਵਿੱਚ ਪ੍ਰੇਮ ਧਾਰਨ ਕੀਤਾ। ਝੰਡੇ ਨੂੰ ਕਿਹਾ ਕਿ ਝੰਡਾ ਜੀ, ਸਭ ਤੋਂ ਪਹਿਲਾਂ ਰੱਬ ਦੇ ਕੋਲ ਜਾਈਦਾ ਨਾ, ਤਾਂ ਸਾਡੇ ਕੋਲ ਪ੍ਰੇਮ ਹੋਣਾ ਚਾਹੀਦਾ। ਸਵਾਲ ਕਰਨੇ ਨੇ, ਉੱਥੇ ਗੱਲਾਂ ਚੱਲਣਗੀਆਂ, ਸਵਾਲ ਆਪਾਂ ਨੂੰ ਕਰਨਗੇ, ਆਪਾਂ ਸਵਾਲ ਕਰਾਂਗੇ, ਉਹ ਬਲ ਬਾਅਦ ਦੇ ਵਿੱਚ ਹੈ, ਬਾਅਦ ਦਾ ਮੈਟਰ ਹੈ। ਪਰ ਪਹਿਲਾਂ ਸਾਡੇ ਮਨ ਦੇ ਵਿੱਚ ਅੰਤਾਂ ਦਾ ਪ੍ਰੇਮ ਹੋਣਾ ਚਾਹੀਦਾ ਜੇ ਆਪਾਂ ਉਹਨਾਂ ਕੋਲ ਤਰਨਾ ਜਾ ਕੇ। ਸਵਾਲ ਮੇਰੇ ਵੀ ਨੇ, ਪਰ ਹੁਣ ਗੱਲ ਇਹ ਹੈ ਕਿ ਰੱਬ ਨੂੰ ਮਿਲਣਾ ਜਾ ਕੇ, ਰੱਬ ਨੂੰ ਮਿਲੀਦਾ ਨਾ ਜਦੋਂ, ਉਦੋਂ ਅਥਾਹ ਪ੍ਰੇਮ ਹੋਣਾ ਚਾਹੀਦਾ, ਅਥਾਹ ਮੁਹੱਬਤ ਹੋਣੀ ਚਾਹੀਦੀ ਹੈ। ਨਹੀਂ ਨਾ ਮੈਂ ਉਹਨੂੰ ਵੇਖਿਆ, ਨਾ ਉਹਨਾਂ ਨੂੰ ਸੁਣਿਆ ਹੈ, ਨਾ ਮੈਨੂੰ ਪਤਾ ਹੈ ਕਿੱਥੋਂ ਆਏ ਨੇ, ਕਿੱਦਾਂ ਦੇ ਨੇ, ਕੋਈ ਪਤਾ ਨਹੀਂ। ਤਾਂ ਜੇ ਹੁਣ ਪ੍ਰੇਮ ਉਹਨਾਂ ਦੇ ਪ੍ਰਤੀ ਜਾਗੇਗਾ ਤਾਂ ਉਹ ਪ੍ਰੇਮ ਰੰਗ ਲਿਆਵੇਗਾ, ਉਹੀ ਮੁਹੱਬਤ ਬਣਦੀ ਹੈ। ਤਾਂ ਉਹਨੂੰ ਵੀ, ਝੰਡੇ ਨੂੰ ਵੀ ਦੱਸ ਰਹੇ ਆ ਇੰਦਰ ਸੈਨ ਰਾਜਾ ਕਿ ਆਪਾਂ ਪਹਿਲਾਂ ਆਪਣੇ ਮਨ ਦੇ ਵਿੱਚ ਪ੍ਰੇਮ ਪੈਦਾ ਕਰੀਏ। ਜਿਹ ਰਾਜਤ ਬੇਦੀ ਕੁਲ ਦੀਪਾ, ਅਸੀਂ ਤਾਂ ਇੱਥੇ ਦੇ ਰਾਜੇ ਹਾਂ, ਉਹ ਦੁਨੀਆ ਦੇ ਰਾਜੇ ਨੇ, ਰਾਜਿਆਂ ਦੇ ਰਾਜੇ, ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਭਗਵਾਨ। ਕੀ ਉਹਨਾਂ ਦੀ ਮਹਿਮਾ ਬਿਆਨ ਕਰਾਂਗੇ?
ਹਾਲਾਂਕਿ ਝੰਡੇ ਨੇ ਬਿਆਨ ਕਰਨਾ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਾਰੇ, ਪਰ ਇੰਦਰ ਸੈਨ ਰਾਜਾ ਮਤਲਬ ਇਤਨਾ ਬੰਦਗੀ ਵਾਲਾ ਬੰਦਾ ਸੀ ਉਹ, ਅਤੇ ਉਹ ਸਤਿਗੁਰਾਂ ਦੀ ਸਿਫਤ ਕਰਦਾ ਪਿਆ ਕਿ ਆਪਾਂ ਹੁਣ ਪ੍ਰੇਮ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੀਦਾਰੇ ਕਰੀਏ। ਬੈਠਿਓ ਨਿਕਟ ਭਾਉ ਪੁਰ ਧਰ ਕੈ, ਸਤਿਗੁਰਾਂ ਦੇ ਕੋਲ ਆਏ, ਚਰਨਾਂ ਤੇ ਲੰਮਾ ਏਦਾਂ ਪੈ ਗਏ ਆ, ਭਾਉ ਦੇ ਨਾਲ, ਪ੍ਰੇਮ ਦੇ ਨਾਲ, ਜਿਵੇਂ ਕਾਫੀ ਲੰਮੇ ਸਮੇਂ ਤੋਂ ਪਹਿਚਾਣ ਹੋਵੇ ਅਤੇ ਵਿਛੜਿਆ ਹੋਵੇ, ਸਨੇਹੀ ਹੋਵੇ, ਦਿਲਦਾਰ ਹੋਵੇ, ਦਿਲਗੀਰ, ਇਤਨਾ ਦਾ ਏਦਾਂ ਦਾ ਇਨਸਾਨ ਕਿ ਪਤਾ ਨਹੀਂ ਕਿਤਨੇ ਸਮੇਂ ਤੋਂ ਵਿਛੜੇ ਹੋਏ ਨੇ, ਇੱਕ ਦੂਜੇ ਨੂੰ ਜਾਣਦੇ ਨੇ। ਚਰਨਾਂ ਤੇ ਲੰਮਾ ਪੈ ਗਿਆ, ਲੰਮਾ ਪੈ ਕੇ ਸਤਿਗੁਰਾਂ ਦੇ ਚਰਨ ਬੋਸ਼ੀ ਕਰਨ ਲੱਗਿਆ, ਮਤਲਬ ਚਰਨ ਘੁੱਟਣ ਲੱਗਿਆ। ਸਤਿਗੁਰੂ, ਬੜੇ ਲੰਮੇ ਸਮੇਂ ਤੋਂ ਤੁਹਾਡੀ ਉਡੀਕ ਸੀ, ਇਹਨਾਂ ਮੁਬਾਰਕ ਚਰਨਾਂ ਨੂੰ ਮੱਥੇ ਦੇ ਨਾਲ ਲਾਉਣਾ ਸੀ, ਇਹਨਾਂ ਮੁਬਾਰਕ ਚਰਨਾਂ ਨੂੰ ਚੁੰਮਣਾ ਸੀ, ਤੁਹਾਡੇ ਅਲਫਾਜ਼ਾਂ ਨੂੰ ਸੁਣਨਾ ਸੀ, ਬੜਾ ਸਮਾਂ ਲਾ ਦਿੱਤਾ। ਤਾਂ ਸਤਿਗੁਰੂ ਬੋਲੇ ਕਰਤ ਬੇਦੀ ਬੇਨਤੀ ਦੋ। ਹੁਣ ਦੋਵੇਂ ਜਣੇ ਬੇਨਤੀ ਕਰਦੇ ਨੇ, ਇਹ ਦੋਨਾਂ ਦੀ ਬੇਨਤੀ ਹੈ, ਚਰਨ ਫੜ ਕੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੇਨਤੀ ਕਰਦੇ ਨੇ, ਜਿਨ ਕੈ ਹਿਰਦੈ ਵਿਕਾਰ ਨ ਕੋ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿ ਦੁਨੀਆ ਦੇ ਵਿੱਚ ਕੋਈ ਏਦਾਂ ਦਾ ਇਨਸਾਨ ਹੈ ਜਿਹਦੇ ਮਨ ਦੇ ਵਿੱਚ ਵਿਕਾਰ ਨਾ ਹੋਣ? ਇੰਦਰਸੈਨ ਰਾਜੇ ਦਾ ਇਹ ਹੈ ਕਿ ਸਤਿਗੁਰੂ, ਕੋਈ ਹੈ ਦੁਨੀਆ ਦੇ ਵਿੱਚ ਤੁਹਾਨੂੰ ਛੱਡ ਕੇ, ਕਿਉਂਕਿ ਤੁਸੀਂ ਤਾਂ ਰੱਬ ਦਾ ਰੂਪ ਹੋ, ਤੁਹਾਡੇ ਨਾਲ ਇਨਸਾਨ ਦਾ ਬਰਾਬਰੀ ਨਹੀਂ ਕਰ ਸਕਦੇ ਤੁਹਾਡੀ, ਤਾਂ ਕੋਈ ਹੈ ਇੱਦਾਂ ਦਾ? ਕਿਉਂਕਿ ਜਿੱਥੇ ਵੀ ਜਾਈਦਾ ਸਭ ਤੋਂ ਪਹਿਲਾਂ ਧਾਰਮਿਕ ਟਿਕਾਣਾ, ਉੱਥੇ ਵੀ ਵਿਕਾਰ ਪਹੁੰਚ ਗਏ। ਧਾਰਮਿਕ ਟਿਕਾਣੇ ਤਾਂ ਰੱਬ ਦਾ ਨਾਂ ਹੋਵੇ, ਰੱਬ ਦੇ ਦਰ ਦੀ ਗੱਲ ਹੋਵੇ, ਇਹ ਏਕਤਾ ਦੀ ਗੱਲ ਹੋਵੇ, ਸਾਂਝੀਵਾਲਤਾ ਦੀ ਗੱਲ ਹੋਵੇ, ਉੱਥੇ ਵੀ ਜਾ ਕੇ ਵੰਡੀਆਂ ਪੈ ਗਈਆਂ। ਇਹ ਤੋਂ ਵੱਡਾ ਤਾਂ ਵਿਕਾਰ ਕੋਈ ਹੋ ਨਹੀਂ ਸਕਦਾ ਜਿਹੜਾ ਇਨਸਾਨ ਇਨਸਾਨਾਂ ਦੇ ਵਿੱਚ ਵੰਡੀਆਂ ਪੈ ਗਈਆਂ। ਭਰਾ ਦੋ ਨੇ, ਇੱਕ ਇੱਧਰਲੇ ਧਰਮ ਨੂੰ ਮੰਨਦਾ, ਇੱਕ ਦੂਜੇ ਧਰਮ ਨੂੰ ਮੰਨਦਾ। ਧਰਮ ਤਾਂ ਕਹਿੰਦੇ ਨੇ ਸਾਂਝੀਵਾਲਤਾ ਹੋਵੇ, ਪਿਆਰ ਮੁਹੱਬਤ ਹੋਵੇ, ਪਰ ਵੰਡੀਆਂ ਪੈ ਗਈਆਂ। ਤਾਂ ਇੰਦਰ ਸੈਨ ਕਹਿ ਰਿਹਾ, ਸਤਿਗੁਰੂ ਕਿਰਪਾ ਕਰੋ ਕਿ ਏਦਾਂ ਦਾ ਕੋਈ ਹੈ ਇਨਸਾਨ ਕਿ ਜਿਹਨੂੰ ਵੇਖਿਆ ਜਾਵੇ, ਜਿਹਨੂੰ ਸੁਣਿਆ ਜਾਵੇ ਕਿ ਜਿਹੜਾ ਜਿਹਦੇ ਕੋਲ ਵਿਕਾਰ ਨਾ ਹੋਣ, ਕਿ ਸਾਨੂੰ ਦੱਸੋ। ਜੇਕਰ ਤੁਮ ਮੈਂ ਗਿਆਨ ਸੰਪੂਰਨ। ਅਤੇ ਦੂਸਰਾ ਇੱਕ ਤਾਂ ਇਹ, ਅਤੇ ਦੂਸਰਾ ਸਵਾਲ ਉਹਨੇ ਇਹ ਕੀਤਾ ਕਿ ਕਿ ਸਤਿਗੁਰੂ, ਕਿ ਦੂਸਰਾ ਜਿਹਦੇ ਕੋਲ ਗਿਆਨ ਸੰਪੂਰਨ ਹੋਵੇ, ਕਿ ਦੁਨੀਆ ਤੇ ਹੈ ਇਦਾਂ ਦਾ ਕੋਈ? ਜੇ ਹੈ ਤਾਂ ਫਿਰ ਇਤਨਾ ਨਰਕ ਕਿਉਂ ਵਾਪਰੇ ਹੈ?
ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਲਾਜ਼ਮੀ ਹੈ, ਉਹਨਾਂ ਨੇ ਹਾਂ ਹੀ ਕਹਿਣਾ, ਭਾਈ ਇਹ ਧਰਤੀ ਖਲੋਤੀ ਉਹਨਾਂ ਦੇ ਆਸਰੇ ਹੈ, ਨਹੀਂ ਤਾਂ ਧਰਤੀ ਤਾਂ ਪੁਕਾਰਾਂ ਕਰਦੀ ਹੈ। ਵਿਸਰਿਆ ਜਿਨ ਨਾਮ ਸੇ ਭੂਏ ਪਾਰ ਥੀਏ, ਦਿਲੋਂ ਮੁਹੱਬਤ ਜਿਨ ਸਹੀ ਸੱਚੇ ਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਧਰਤੀ ਤਾਂ ਪੁਕਾਰ ਕਰਦੀ ਹੈ ਨਾ, ਜਿਹੜੇ ਦਿਲ ਦੇ ਵਿੱਚ ਮੁਹੱਬਤ ਨਹੀਂ ਹੈ ਤੇ ਜਿਹੜੇ ਵਾਂਝੇ ਨੇ ਨਾਮ ਤੋਂ, ਇਹ ਤਾਂ ਭਾਰ ਨੇ ਧਰਤੀ ਦੇ। ਹੁਣ ਉਹੀ ਗੱਲ ਇੰਦਰਸੈਨ ਜੀ ਕਹਿੰਦੇ ਨੇ ਕਿ ਸਤਿਗੁਰੂ ਸਾਨੂੰ ਦੱਸਣਾ ਕਰੋ ਕਿ ਨਿਜ ਉਪਦੇਸ਼ ਦੀਜੀਐ ਪੂਰਨ, ਕਿ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਏ ਆ ਇਹ ਮਹਾਪੁਰਸ਼ੋ, ਕਿ ਸਾਨੂੰ ਇਹਨਾਂ ਦੇ ਸਾਡੇ ਸਵਾਲਾਂ ਦਾ ਜਵਾਬ ਦਿਓ ਅਤੇ ਪੂਰਨ, ਮਤਲਬ ਹੁਣੇ ਦੋ ਸਵਾਲ ਨੇ ਸਾਡੇ, ਤਾਂ ਇਹਨਾਂ ਦਾ ਜਵਾਬ ਦੇਣਾ ਕਰੋ। ਬਹੁਤ ਦਿਨ ਕੀ ਹਮ ਉਰ ਚਾਹੋ। ਇੰਦਰ ਸੈਨ ਕਹਿੰਦਾ ਕਿ ਬੜੇ ਲੰਮੇ ਸਮੇਂ ਤੋਂ, ਜਦੋਂ ਤੋਂ ਰੱਬ ਨੂੰ ਜਾਣਿਆ ਹੈ, ਭਾਵ ਕਿ ਜਦੋਂ ਤੋਂ ਇਹ ਧਿਆਨ ਧਰਨਾ ਸ਼ੁਰੂ ਕੀਤਾ, ਉਦੋਂ ਤੇ ਦਿਲ ਦਿਮਾਗ ਦੇ ਵਿੱਚ ਦੋ ਸਵਾਲ ਘੁੰਮਦੇ ਕਿ ਜੇ ਐਦਾਂ ਹੈ ਤਾਂ ਇਤਨਾ ਨਰਕ ਕਿਉਂ ਵਿਆਪਦਾ ਦੁਨੀਆ ਤੇ? ਜੇ ਨਰਕ ਵਿਆਪ ਰਿਹਾ ਤਾਂ ਫਿਰ ਉਹਨਾਂ ਦੀ ਬੰਦਗੀ ਤਾਂ ਪੂਰੇ ਨਰਕ ਨੂੰ ਕੱਟ ਸਕਦੀ ਹੈ, ਤਾਂ ਕਿਉਂ ਨਹੀਂ ਹੋ ਰਿਹਾ? ਤਾਂ ਉਹਨਾਂ ਨੇ ਸਵਾਲ ਕੀਤਾ ਸੀ, ਹਮ ਪਰ ਸੰਤ ਕਿਰਪਾਲ ਪ੍ਰਸੀਜੈ ਸਤਿਗੁਰੂ, ਅਤੇ ਤੀਸਰਾ ਸਾਡਾ ਇਹ ਸਾਡਾ ਮਨ ਤਨ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਹੈ, ਜੋ ਤੁਸੀਂ ਕਹੋਗੇ ਤੁਹਾਡਾ ਵਚਨ ਤੁਹਾਡਾ ਹੁਕਮ ਸਾਡੇ ਸਿਰ ਮੱਥੇ ਹੈ, ਅਸੀਂ ਤੁਹਾਡੇ ਮੁਬਾਰਕ ਚਰਨਾਂ ਤੇ ਹਾਂ, ਅਸੀਂ ਤੁਹਾਡੇ ਗੋਲੇ ਅਤੇ ਤੁਸੀਂ ਸਾਡੇ ਗੁਰੂ, ਜਿਹੜਾ ਹੁਕਮ ਕਰੋਗੇ ਤੁਹਾਡੇ ਹੁਕਮ ਦੇ ਅਨੁਸਾਰ ਚੱਲਾਂਗੇ, ਕਿਰਪਾ ਕਰੋ। ਤਾਂ ਜਦੋਂ ਐਦਾਂ ਕੋਟਕ ਜਨਮ ਬਤੀਤੇ ਭੋਲੇ, ਇਹ ਹੋ ਸਕਦਾ ਹੈ ਮੇਰੇ ਮਨ ਦੇ ਵਿੱਚ ਸਵਾਲ ਹੋਵੇ, ਪਰ ਮੈਂ ਸਮਝਦਾ ਮੇਰੇ ਇਕੱਲੇ ਦਾ ਨਹੀਂ ਤਾਂ ਪੂਰੀ ਦੁਨੀਆ ਦਾ ਸਵਾਲ ਹੈ ਕਿ ਰੱਬ ਦਾ ਨਾਮ ਜਪੇ ਆ ਤਰ ਜਾਈਦਾ, ਰੱਬ ਦਾ ਨਾਮ ਜਪੇ ਆ ਕੋਹਾਂ ਦੂਰ ਤੱਕ ਰੱਬ ਦੀ ਸਿਫਤ ਜਾਂਦੀ ਹੈ, ਕੋਹਾਂ ਦੂਰ ਤੱਕ ਇਹ ਨਾਮ ਦੀ ਮਹਿਕ ਜਾਂਦੀ ਹੈ। ਜੇ ਇੱਕ ਨਗਰ ਦੇ ਵਿੱਚ ਇੱਕ ਹੈ ਤਾਂ ਫਿਰ ਇਤਨਾ ਨਰਕ ਦਾ, ਅਧਰਮ ਦਾ ਅਤੇ ਇਤਨਾ ਵਿਕਾਰੀਆਂ ਦਾ ਬੋਲਬਾਲਾ ਕਿਉਂ ਹੈ? ਤੁਸੀਂ ਤਾਂ ਕਹਿੰਦੇ ਚੰਦਨ ਦੇ ਵਾਂਗ ਮਹਿਕ ਜਾਂਦੀ ਹੈ ਇਸ ਨਾਮ ਦੀ, ਰੱਬ ਦੀ ਬੰਦਗੀ ਦੀ, ਤਾਂ ਫਿਰ ਇਹ ਮਹਿਕ ਅੰਦਰੋਂ ਅੰਦਰ ਹੀ ਕਿਉਂ ਹੈ? ਮਹਿਕ ਬਾਹਰ ਕਿਉਂ ਨਹੀਂ ਜਾ ਰਹੀ? ਉਹਨੇ ਸਵਾਲ ਕੀਤਾ ਸੀ ਕਿ ਇਕੱਲਾ ਮੇਰਾ ਨਹੀਂ ਹੈ, ਕਿਉਂਕਿ ਕੋਟਕ ਜਨਮ ਇਹ ਕਰੋੜਾਂ ਤੋਂ ਜਦੋਂ ਤੋਂ ਇਨਸਾਨ ਰੱਬ ਨੇ ਬਣਾਏ ਨੇ ਤਾਂ ਉਦੋਂ ਦਾ ਹੋ ਸਕਦਾ ਮਨ ਦੇ ਵਿੱਚ ਹਰ ਇੱਕ ਦੇ ਸਵਾਲ ਹੋਵੇ ਕਿ ਸਤਿਗੁਰੂ ਜਿਹੜਾ ਮੈਂ ਤੁਹਾਡੇ ਤੋਂ ਪੁੱਛਣ ਲੱਗੇ ਹਾਂ, ਨਿਜ ਸਰੂਪ ਤੇ ਭੈ ਪ੍ਰਤਕੂਲੇ, ਮੈਂ ਤੁਹਾਡੇ ਕੋਲੇ ਵਚਨ ਕਰਨ ਲੱਗੇ ਹਾਂ, ਤੁਹਾਡੇ ਨਾਲ ਪ੍ਰੀਤ ਕਰਕੇ, ਤੁਹਾਡੇ ਨਾਲ ਮੁਹੱਬਤ ਕਰਕੇ ਕਿ ਮੈਂ ਤੁਹਾਡੇ ਦਰ ਦਾ ਹਾਂ, ਇਹ ਤੋਂ ਬਾਅਦ ਹੋਰ ਮੇਰੇ ਕੋਲ ਕੁਝ ਵੀ ਨਹੀਂ ਹੈ। ਤਾਂ ਸਤਿਗੁਰੂ ਇਹਨਾਂ ਸਵਾਲਾਂ ਦਾ ਜਵਾਬ ਦਿਓ, ਸੋ ਸਰੂਪ ਅਬ ਦੇਹੋ ਦਿਖਾਈ। ਤਾਂ ਮੈਂ ਤਾਂ ਕਹਿਣਾ ਤੁਸੀਂ ਵਚਨ ਕਰੋ ਅਤੇ ਜਿਹੜਾ ਤੁਹਾਡਾ ਸਰੂਪ ਆਪਣੇ ਆਪ ਨੂੰ ਛਪਾਉਂਦੇ ਹੋ ਨਾ ਤੁਸੀਂ, ਉਹ ਸਰੂਪ ਅੱਜ ਇੱਥੇ ਬਿਆਨ ਕਰ ਦਿਓ ਕਿ ਕਾਇਨਾਤ ਦੀ ਵਾਂਗ ਡੋਰ ਤੁਹਾਡੇ ਹੱਥ ਦੇ ਵਿੱਚ ਹੈ। ਪੂਰੇ ਵਿਸ਼ਵ ਦੇ ਅਤੇ ਪੂਰੀ ਕਾਇਨਾਤ ਦੀ ਜਿਹੜੀ ਪ੍ਰਤਪਾਲਣਾ ਹੈ ਉਹ ਤੁਹਾਡੇ ਹੱਥ ਦੇ ਵਿੱਚ ਹੈ। ਜਨਮ ਤੁਹਾਡੇ ਹੱਥ ਦੇ ਵਿੱਚ, ਪ੍ਰਤਪਾਲਣਾ ਤੁਹਾਡੇ ਹੱਥ ਦੇ ਵਿੱਚ ਅਤੇ ਉਹਨਾਂ ਦੇ ਜਿਹੜਾ ਪਰਲੋ ਕਰਦੇ ਹੋ ਉਹ ਵੀ ਤੁਹਾਡੇ ਹੱਥ ਦੇ ਵਿੱਚ ਹੈ। ਇਹ ਸਤਿਗੁਰੂ ਆਪਣੇ ਸਰੂਪ ਨੂੰ ਤੁਸੀਂ ਬਿਆਨ ਕਰੋ। ਹੁਣ ਇਹ ਤਾਂ ਜਾਣਦੇ ਆ ਕਿ ਤੁਸੀਂ ਰੱਬ ਦਾ ਰੂਪ ਹੋ, ਪਰ ਜਿਹੜਾ ਤੁਹਾਡਾ ਸਰੂਪ ਹੈ ਨਾ, ਇਹ ਸੂਰਜ ਦੇ ਵਾਂਗ ਝੱਲਣਾ ਬੜਾ ਮੁਸ਼ਕਲ ਹੈ ਕਿ ਤੁਹਾਡਾ ਪ੍ਰਤਾਪ ਇਤਨਾ ਹੈ, ਰੱਬ ਪਰਮਾਤਮਾ ਹੋ ਤੁਸੀਂ, ਪਰ ਆਪਣੇ ਆਪ ਨੂੰ ਤੁਸੀਂ ਛਪਾਉਂਦੇ ਹੋ। ਜਿੱਥੇ ਵੀ ਗਏ ਹੋ ਆਪਣੇ ਆਪ ਨੂੰ ਤੁਸੀਂ ਛਪਾਇਓ। ਨਰਕ ਦਾ ਖਾਤਮਾ ਕੀਤਾ, ਕਲੇਸ਼ਾਂ ਦਾ ਖਾਤਮਾ ਕੀਤਾ, ਵਿਕਾਰੀਆਂ ਦਾ ਤੁਸੀਂ ਉਹਨਾਂ ਦੇ ਵਿਕਾਰ ਖਤਮ ਕੀਤੇ, ਪਰ ਫਿਰ ਆਪਣੇ ਆਪ ਨੂੰ ਉਸੇ ਅਵਸਥਾ ਦੇ ਵਿੱਚ ਲੈ ਆਉਂਦੇ ਹੋ ਕਿ ਤੱਕ ਦੁਨੀਆ ਦੇ ਆਮ ਇਨਸਾਨ ਨੇ। ਤੁਹਾਨੂੰ ਵੇਖ ਕੇ ਰਤਾ ਭਰ ਵੀ ਮਨ ਦੇ ਵਿੱਚ ਨਹੀਂ ਆਉਂਦਾ ਕਿ ਇਹ ਦੁਨੀਆ ਦੇ ਮਾਲਕ ਨੇ, ਮੈਂ ਇੱਥੇ ਦਾ ਰਾਜਾ, ਰਾਜਾ ਵੀ ਨਹੀਂ, ਲੋਕਾਂ ਦੀ ਖਿਦਮਤ ਕਰਦੇ ਹਾਂ। ਕਿ ਅਨੇਕਾਂ ਵਾਰ ਮਨ ਦੇ ਵਿੱਚ ਕਈ ਵਾਰ ਗੁਮਾਨ ਆ ਜਾਂਦਾ ਹੈ, ਮੇਰਾ ਹੁਕਮ ਚੱਲਦਾ ਹੈ, ਮੇਰੇ ਪਰਜਾ ਦੇ ਅਨੁਸਾਰ ਦੁਨੀਆ ਚੱਲਦੀ ਹੈ, ਇਹ ਨਗਰ ਹੀ ਹੈ ਅਤੇ ਇਸ ਨਗਰ ਦੇ ਕਿ ਮੇਰੇ ਮੁਤਾਬਕ ਇਹ ਸਾਰਾ ਨਗਰ ਚੱਲਦਾ ਹੈ। ਮਨ ਦੇ ਵਿੱਚ ਕਈ ਵਾਰ ਆ ਜਾਂਦਾ ਕਿ ਵਿਸੀਅਰ ਨਗਰ ਮੇਰਾ ਹੈ, ਮੈਂ ਮਾਲਕ ਹਾਂ ਇੱਥੇ ਦਾ, ਪਰ ਸਤਿਗੁਰੂ ਤੁਸੀਂ ਤਾਂ ਪੂਰੀ ਦੁਨੀਆ ਦੇ ਮਾਲਕ ਹੋ। ਪਰ ਹੈਰਾਨਗੀ ਇਸ ਗੱਲ ਦੀ ਹੈ, ਪੂਰੀ ਦੁਨੀਆ ਦੇ ਮਾਲਕ ਹੋਣ ਦੇ ਬਾਵਜੂਦ ਵੀ ਤੁਸੀਂ ਨੇ ਆਪਣੇ ਆਪ ਨੂੰ ਛੁਪਾਇਆ ਹੋਇਆ। ਜਾਮਾ ਕਬੋ ਨ ਆਵਨ ਜਾਈ। ਸਤਿਗੁਰੂ ਆਪਣੇ ਮੁਬਾਰਕ ਰਸਨਾ ਤੋਂ ਬਚਨ ਬੋਲੋ, ਅੰਮ੍ਰਿਤ ਵਰਗੇ ਅਸੀਂ ਸੁਣਾਂਗੇ, ਨਿਹਾਲ ਹੋਵਾਂਗੇ, ਸਾਡਾ ਆਉਣਾ ਵੀ ਅਤੇ ਜਾਣਾ ਵੀ ਸਾਡਾ ਖਤਮ ਹੋਵੇਗਾ। ਮਤਲਬ ਚੁਰਾਸੀ ਦਾ ਗੇੜ ਸਾਡਾ ਕੱਟਿਆ ਜਾਵੇਗਾ। ਆਵੋ ਨਿਜ ਜਾਮੈ ਕਬੋ ਨ ਆਵਨ ਜਾਵੋ। ਜਾਮੈ ਜੰਮਣਾ ਅਤੇ ਮਰਨਾ ਸਾਡਾ ਨਹੀਂ ਹੋਵੇਗਾ ਤੁਹਾਡੇ ਵਚਨਾਂ ਦੇ ਨਾਲ। ਅਸੀਂ ਤਰ ਜਾਣਾ, ਚੁਰਾਸੀ ਦੇ ਗੇੜ ਦੇ ਵਿੱਚੋਂ ਅਸੀਂ ਲੰਘ ਜਾਣਾ, ਸਿਰਫ ਤੁਹਾਡੇ ਅਲਫਾਜ਼ਾਂ ਕਰਕੇ, ਤੁਹਾਡੇ ਵਚਨਾਂ ਕਰਕੇ। ਕਿਰਪਾ ਕਰੋ ਸਤਿਗੁਰੂ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਇਹਦੇ ਨਾਲ ਬਚਨ ਕਰਨਗੇ। ਜਿਹੜਾ ਝੰਡੇ ਨੂੰ ਕਹਿੰਦਾ ਸੀ ਆਪਾਂ ਸਵਾਲ ਨਹੀਂ ਕੋਈ ਕਰਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ, ਹੁਣ ਇਹਦਾ ਨੇੜੇ ਆਇਆ, ਹੁਣ ਇਹਨੇ ਆਪਣੇ ਆਪ ਨੂੰ ਪੂਰਾ ਖੋਲ ਕੇ ਰੱਖਿਆ, ਸਤਿਗੁਰੂ ਏਦਾਂ ਹੋਵੇ, ਸਤਿਗੁਰੂ ਏਦਾਂ ਹੋਵੇ। ਪੂਰੇ ਆਪਣੇ ਘੱਟ ਨੇ ਦੁੱਖ ਇਹਦੇ, ਦੁਨੀਆ ਦੇ ਜ਼ਿਆਦਾ ਨੇ। ਕਿ ਮੇਰਾ ਸਵਾਲ ਨਹੀਂ ਸਤਿਗੁਰੂ, ਇਹ ਪੂਰੀ ਦੁਨੀਆ। ਬਾਕੀ ਇਹ ਸਵਾਲ ਸਾਰੇ ਇਸ ਅੱਗੇ ਹੋਰ ਵੀ ਬਹੁਤ ਸਵਾਲ ਨੇ ਇਹਨੇ ਕੀਤੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਇਹ ਸਤਿਗੁਰਾਂ ਨੇ ਅੱਗੇ ਉਹਨੇ ਇੱਕ ਸੌ ਸਵਾਲਾਂ ਦਾ ਜਵਾਬ ਇੱਕ ਦੇ ਵਿੱਚ ਹੀ ਜਵਾਬ ਦੇ ਦੇਣਾ। ਹੁਣ ਅੱਗੇ ਵੀ ਇਹ ਬਚਨ ਸਤਿਗੁਰਾਂ ਦੇ ਨਾਲ ਸਾਂਝੇ ਕਰ ਰਹੇ ਸੰਗਤ ਜੀ, ਅੱਗੇ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।